ਬਈ ਜਿੰਨੇ ਵੀ ਨੌਜਵਾਨ ਇੱਥੇ ਖੜੇ ਆ, ਮੇਰਾ ਵੀਰ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਭੂ ਬਾਡਰ ਤੇ ਖੜੇ ਆ ਮੇਰਾ ਵੀਰ, ਦਿਲ ਤੇ ਹੱਥ ਰੱਖ ਕੇ ਦੱਸਿਓ, ਦੀਪ ਸਿੱਧੂ ਦੀ ਯਾਦ ਆਉਂਦੀ ਹੈ ਕਿ ਨਹੀਂ ਆਉਂਦੀ? ਅੱਜ ਬਾਈ ਦੀਪ ਸਿੱਧੂ ਦੀ ਘਾਟ ਇਸ ਮੋਰਚੇ ਦੇ ਉੱਪਰ ਅਸੀਂ ਮਹਿਸੂਸ ਕਰ ਰਹੇ ਹਾਂ।
ਕਰ ਰਹੇ ਆ ਬਾਈ, ਕਰ ਰਹੇ ਆ।
ਤੇ ਆ ਜਿੰਨੇ ਵੀ ਨੌਜਵਾਨ ਖੜੇ ਆ, ਅੱਗੇ ਤੁਸੀਂ ਦੇਖਿਆ ਹੋਊਗਾ ਮੋਰਚਿਆਂ ਦੇ ਵਿੱਚ ਚਿੱਟੀਆਂ ਦਾੜ੍ਹੀਆਂ ਵਾਲੇ ਸਾਡੇ ਬਾਪੂ ਹੁੰਦੇ ਸੀ। ਹੁਣ ਤੁਸੀਂ ਨਿਗਾਹ ਮਾਰ ਲਓ, ਨੌਜਵਾਨ ਹੀ ਨੌਜਵਾਨ ਆ। ਇਹ ਸਾਰਾ ਕੁਝ ਕੌਮੀ ਯੋਧਾ ਦੀਪ ਸਿੱਧੂ ਦੇ ਕਰਕੇ ਆ। ਅਸੀਂ ਸਾਰੇ ਦੀਪ ਸਿੱਧੂ ਦੇ ਜਗਾਏ ਹੋਏ ਦੀਪ ਆ। ਕੌਮੀ ਯੋਧਾ ਦੀਪ ਸਿੱਧੂ ਅਮਰ ਰਹੇ। ਅਮਰ ਰਹੇ। ਤੇ ਸਤਿ ਸ੍ਰੀ ਅਕਾਲ। ਉਧਰੋਂ ਹੁਣ ਤਿੰਨ ਵਾਰ ਅਨਾਉਂਸਮੈਂਟਾਂ ਆ ਗਈਆਂ, ਕਹਿੰਦੇ ਪਿੱਛੇ ਹੋ ਜਾਓ। ਇਹ ਜਿਹੜਾ ਗੋਦੀ ਮੀਡੀਆ, ਮੈਂ ਕੱਲ ਪਰਸੋਂ ਦਾ ਦੇਖੀ ਜਾਨਾ, ਭੈਣੇ 2 ਮਿੰਟ, ਮੈਂ ਕੱਲ ਪਰਸੋਂ ਦਾ ਦੇਖੀ ਜਾਨਾ, ਇਹਨਾਂ ਨੇ ਖਬਰਾਂ ਚਲਾਈਆਂ ਵੀ ਸਾਡੇ ਨੌਜਵਾਨ ਹੁੱਲੜਬਾਜ਼ੀ ਕਰਦੇ ਆ। ਆਹ ਜਿਹੜੀ ਸਾਰੀ ਵੀਡੀਓ ਦਿਖਾ ਦਿਓ, ਆਹ ਖੜੇ ਆ ਜਾਬਤੇ ਦੇ ਵਿੱਚ ਸਾਰੇ ਨੌਜਵਾਨ। ਇੱਥੇ ਸਿਮਰਨ ਚੱਲਦਾ ਸੀ। ਆਹ ਨੌਜਵਾਨ ਪਹਿਲੇ ਦਿਨ ਤੋਂ ਇੱਥੇ ਖੜੇ ਨੇ, ਕਹਿਣਾ ਮੰਨਦੇ ਆ ਸਾਰੇ ਨੌਜਵਾਨ। ਜਿਵੇਂ ਉਧਰੋਂ ਆਵਾਜ਼ ਆਉਂਦੀ ਆ ਵੀ ਦੋ ਕਦਮ ਪਿੱਛੇ ਹੋ ਜਾਓ, ਇਹ ਪਿੱਛੇ ਹੋ ਜਾਂਦੇ ਆ। ਸਾਨੂੰ ਸਿਰਫ ਸਾਡੇ ਆਗੂਆਂ ਦੀ ਇੱਕ ਕਾਲ ਦਾ ਇੰਤਜ਼ਾਰ ਆ। ਉਹਨਾਂ ਨੂੰ ਕਹਿ ਦਿਓ ਇੱਕ ਕਾਲ ਦੇ ਦਿਓ, ਆ ਬੈਰੀ ਬੂਰੀ ਗੇਟ ਜਾਂ ਲੱਭਣੇ ਨਹੀਂ, ਇੱਥੋਂ ਸਾਰੇ ਪੱਟ ਦਾਂਗੇ। ਤੇ ਆ ਮੇਰੇ ਭਰਾ ਖੜੇ ਨੇ, ਚਲੋ ਇਹਨਾਂ ਦਾ ਕਹਿਣਾ ਫਰਜ਼ ਆ, ਕਿਉਂਕਿ ਜਦੋਂ ਵੱਡਾ ਇਕੱਠ ਹੁੰਦਾ ਹੈਗਾ, ਮੇਰਾ ਵੀਰ ਬਣ ਕੇ ਸਾਰੇ ਨੌਜਵਾਨ ਖੜੇ ਨੇ। ਜੇ ਮੈਂ ਵੀ ਦੋ ਪੈਰ ਅੱਗੇ ਜਾਣਾ, ਮੈਨੂੰ ਵੀ ਕਹਿੰਦੇ ਆ ਬਾਈ ਇੱਥੇ ਖੜ, ਕਿਉਂਕਿ ਆਪਾਂ ਆਪਦਿਆਂ ਦਾ ਖਿਆਲ ਰੱਖਣਾ, ਕੱਲ ਨੂੰ 19-21 ਨਾ ਹੋ ਜੇ। ਇਹਨਾਂ ਨੂੰ ਬਹਾਨਾ ਚਾਹੀਦਾ, ਇਹਨਾਂ ਨੂੰ ਕੋਈ ਬਹਾਨਾ ਨਹੀਂ ਦੇਣਾ। ਕੱਲ ਨੂੰ ਇਹਨਾਂ ਨੇ ਆਪਣੇ ਤੇ ਇਲਜ਼ਾਮ ਲਾਉਣੇ ਆ ਵੀ ਨੌਜਵਾਨ ਹੁੱਲੜਬਾਜ਼ੀ ਕਰਦੇ ਸੀ, ਸਾਨੂੰ ਮਜਬੂਰਨ ਗੋਲੀ ਚਲਾਉਣੀ ਪਈ। ਮੇਰਾ ਵੀਰ ਬਣ ਕੇ ਕੋਈ ਆਪਾਂ ਲਾਂਭਾ ਨਹੀਂ ਦੇਣਾ ਇਹਨਾਂ ਨੂੰ। ਤੇ ਕਿਸਾਨ ਯੂਨੀਅਨ ਦੇ ਆਗੂਆਂ ਦੇ ਅੱਗੇ ਬੇਨਤੀ ਆ, ਚੋਣਾਂ ਆਉਣ ਵਾਲੀਆਂ ਨੇ ਮੂਹਰੇ, ਫਿਰ ਚੋਣ ਜਾਬਤਾ ਲੱਗ ਜਾਣਾ, ਦਿਨ ਆਪਣੇ ਕੋਲ 10 ਤੇ 15 ਨੇ। ਇੰਨੀਆਂ ਮੀਟਿੰਗਾਂ ਨਾ ਕਰੋ, ਇੱਕ ਮੀਟਿੰਗ ਪੱਕੀ ਰੱਖੋ। ਇਹਨਾਂ ਨੂੰ ਕਹੋ ਵੀ ਐਮਐਸਪੀ ਸਾਨੂੰ ਦੇਣੀ ਹੈ ਤਾਂ ਦੱਸੋ, ਨਹੀਂ ਅਸੀਂ ਫਿਰ ਧੌਣ ਤੇ ਗੋਡਾ ਰੱਖ ਕੇ ਆਪ ਲਵਾਂਗੇ।
ਤੇ ਮੇਰਾ ਵੀਰ ਬਣ ਕੇ ਜਿੰਨੇ ਵੀ ਨੌਜਵਾਨ ਸੰਭੂ ਬਾਡਰ ਦੇ ਉੱਪਰ ਡਟੇ ਹੋਏ ਆ, ਮੇਰੇ ਆ ਭਰਾ ਪਹਿਲੇ ਦਿਨ ਤੋਂ ਇੱਥੇ ਖੜੇ ਆ। ਮੈਂ ਬਾਰ-ਬਾਰ ਇੱਕੋ ਗੱਲ ਦੀ ਥੋਤੋਂ ਮਾਫੀ ਮੰਗਦਾ, ਅੱਜ ਮੈਂ ਪਹੁੰਚਿਆ ਕਿਉਂਕਿ ਬਾਈ ਕੱਲ ਦੀਪ ਸਿੱਧੂ ਬਾਈ ਦਾ ਸ਼ਹੀਦੀ ਜੋੜ ਮੇਲਾ ਸੀ, 2 ਦਿਨ ਅਸੀਂ ਉਧਰ ਤਿਆਰੀਆਂ ਕਰਾਉਂਦੇ ਸੀਗੇ, ਕਿਉਂਕਿ ਸਾਡਾ ਕੌਮੀ ਯੋਧਾ ਦੀਪ ਸਿੱਧੂ ਉਹ ਵੀ ਦੁਨੀਆ ਦੇ ਉੱਪਰ ਅਮਰ ਆ, ਜਿਹਦੇ ਅਸੀਂ ਜਗਾਏ ਹੋਏ ਦੀਵੇ ਆ। ਤੇ ਬਾਰ-ਬਾਰ ਜਿਹੜੀਆਂ ਬਾਕੀ ਜਥੇਬੰਦੀਆਂ ਵੀ ਨੇ, ਤੇ ਕਈ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਸਵਾਲ ਆ ਵੀ ਕੁਛ ਕੁ ਜਥੇਬੰਦੀਆਂ ਪਹੁੰਚੀਆਂ, ਬਾਕੀ ਨਹੀਂ ਪਹੁੰਚੀਆਂ। ਉਹ ਗੱਲ ਪਤਾ ਕੀ ਆ ਵੀਰ, ਮੈਂ ਤੁਹਾਨੂੰ ਦੱਸਦਾ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਮਿਸਲਾਂ ਹੁੰਦੀਆਂ ਸੀ, ਉਹ ਆਪਸ ਦੇ ਵਿੱਚ ਲੜਦੇ ਰਹਿੰਦੇ ਸੀ ਸਾਡੇ ਸਿੱਖ, ਪਰ ਜਦੋਂ ਦੁਸ਼ਮਣ ਚੜ੍ਹਾਈ ਕਰਕੇ ਆਉਂਦਾ ਸੀ ਸਾਰੇ ਇਕੱਠੇ ਹੋ ਜਾਂਦੇ ਸੀ। ਹੁਣ ਵੀ ਕੋਈ ਗੱਲ ਨਹੀਂ, ਘਰੇ ਵੀ ਆਪਣੇ ਤੁਹਾਨੂੰ ਪਤਾ ਹੀ ਹੈ, ਘਰੇ ਵੀ ਲੜਾਈਆਂ ਝਗੜੇ ਹੁੰਦੇ ਆ। ਜਦੋਂ ਇੱਥੇ ਆਫਤ ਪਈ, ਸਾਰੀਆਂ ਡਕੌਂਦਾ ਉਗਰਾਹਾਂ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੀਆਂ ਇੱਥੇ ਪਹੁੰਚਣਗੀਆਂ। ਤੇ ਮੇਰਾ ਵੀਰ ਬਸ ਆਗੂਆਂ ਦੇ ਅੱਗੇ ਹੀ ਬੇਨਤੀ ਆ ਵੀ ਬਾਹਲਾ ਸਮਾਂ ਨਾ ਪਾਓ। ਐਤਵਾਰ ਵੀ ਸਾਨੂੰ ਬਹੁਤ ਦੂਰ ਲੱਗਦਾ, ਕਿਉਂ ਵੀ ਨੌਜਵਾਨੋ? ਐਤਵਾਰ ਵੀ ਬਹੁਤ ਦੂਰ ਲੱਗਦਾ। ਉਹ ਬਸ ਕੱਲ ਨੂੰ 12 ਵਜੇ ਤੱਕ ਸਾਨੂੰ ਦੱਸ ਦਿਓ ਤੁਸੀਂ ਕਿਵੇਂ ਕਰਨਾਗਾ। ਆ ਜੇਸੀਬੀ ਦੀ ਵੀ ਲੋੜ ਨਹੀਂ ਹੈਗੀ, ਜੋਸ਼ ਹੀ ਬਥੇਰਾ ਆ। ਤੁਸੀਂ ਇੱਥੋਂ ਉੜਦੇ ਦੇਖਿਓ ਬੈਰੀਕੇਡ।
ਮਾਤਾ ਦੀ ਗੱਲ ਸੁਣ ਲੈ ਇੱਕ, ਮਾਤਾ ਦੀ ਗੱਲ ਸੁਣ ਲੈ।
ਦਸਵੇਂ ਪਾਤਸ਼ਾਹ ਕੌਮ ਦਾ ਕਰਜ਼ ਸਿਰ ਤੋਂ ਸਮੇਂ ਸਮੇਂ ਸਿਰ ਆਪ ਹੀ ਉਤਾਰਦੇ ਰਹੇ। ਜਿੱਥੇ ਪਿਤਾ ਦੀ ਲੋੜ ਪਈ ਪਿਤਾ ਦਿੱਤਾ, ਲੋੜ ਪੁੱਤਾਂ ਦੀ ਪਈ ਪੁੱਤ ਵਾਰਦੇ ਰਹੇ। ਆਪਣੇ ਸਿੰਘਾਂ ਨੂੰ ਆਖਦੇ ਸੁਣੋ ਸਿੰਘੋ, ਆਪਣੇ ਫਰਜ਼ ਨੂੰ ਏਦਾਂ ਨਿਭਾਈਦਾ ਏ। ਜਿੱਥੇ ਪਿਤਾ ਦੀ ਲੋੜ ਪਈ ਪਿਤਾ ਦਿੱਤਾ, ਤੇ ਉੱਤੋਂ ਪੁੱਤਾਂ ਦਾ ਨਿਉਂਦਰਾ ਪਾਈਦਾ ਏ। ਬੋਲੇ
ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੇਗ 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 ਪੰਥ ਕੀ ਪੰਥ ਕੀ ਰਾਜ ਕਰੇਗਾ ਰਾਜ ਕਰੇਗਾ ਝੂਲਤੇ ਨਿਸ਼ਾਨ ਰਹੇ
ਫਤਿਹ। ਫਤਿਹ। ਜੀਤ। ਜੀਤ। ਖਾਲਸਾ। ਖਾਲਸਾ। ਪੰਥ ਮਹਾਰਾਜ ਕੇ।
ਝੂਲਤੇ ਨਿਸ਼ਾਨ ਰਹੇ
ਪੰਥ ਮਹਾਰਾਜ ਕੇ।
ਅੜੇ ਸੋ ਚੜੇ, ਸ਼ਰਨ ਪੜੇ ਸੋ ਤਰੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚੱਲ ਵੀਰ, ਹੋਰ ਸਟਾਰਟ। ਖੜਦਾ ਵੀਰ, ਫੋਟੋ ਬਾਅਦ ਚ ਚਲਾਂਗੇ।
ਸਤਿ ਸ੍ਰੀ ਅਕਾਲ।